ਧੰਨ ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤਿਨ ਕੇ ਬਿਖੇ ਹੁਤੋ ਜੋ ਨਾਇਕ, ਸੁਤ ਜਨਮਿਓ ਤਿਹ ਘਰ ਸੁਖਦਾਇਕ। ਤਿਹ ਸੰਤਤ ਪੂਰਬ ਨਹਿ ਕੋਈ, ਤਾਂ ਦਿਨ ਅਦਕ ਵਧਾਈ ਹੋਈ। ਆਨ ਮੁਬਾਰਕ ਮਾਨਵ ਦੇਵੇ ਹੈ, ਉਰ ਪ੍ਰਸੰਨਤਾ ਸਭ ਕੀ ਲੇਵ ਹੈ। ਮਿਲ ਕਰ ਦੇਤ ਅਸੀਸ ਬਿਸਾਲਾ, ਡਾਰਤ ਅਲਤਾ ਬਹੁਰ ਗੋਸਾਲਾ। ਤੇ ਉਪਵਨ ਮੈਂ ਸ੍ਰੀ ਗੁਰ ਆਏ, ਬੈਠੇ ਜੈ ਭਉ ਬਣਤ ਬਣਾਏ। ਕਰਤ ਬਿਲਾਸ ਸੰਗ ਪੀ ਗਵਨੇ, ਪਰਵਾਪਤ ਪਰਪਾਤ ਹੋਤ ਭਏ ਨਿਜ ਭਵਨੇ। ਧੰਨ ਧੰਨ ਚਵਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਸਰਬ ਕਲਾ ਸਮਰੱਥ ਸਤਿਗੁਰੂ ਗੁਰਗੱਦੀ ਦੇ ਉੱਤੇ ਬਿਰਾਜਮਾਨ ਚਵਰ ਛਤਰ ਤਖਤ ਸਿੰਘਾਸਨ ਦੇ ਮਾਲਕ, ਕਟਾਂ ਕਟਾਂ ਦੇ ਵਿੱਚ ਵਸਣ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਰੂਪ ਸਾਧ ਸੰਗਤ ਜੀਓ, ਬਹੁਤ ਵਡਭਾਗੇ ਹੋ। ਸੰਧਿਆ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ, ਮਹਾਂਪੁਰਖਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਹਾਜ਼ਰੀਆਂ ਭਰ ਕੇ ਇਤਿਹਾਸ ਦੀਆਂ ਵਿਚਾਰਾਂ ਆਪ ਸਰਵਣ ਕਰ ਵਾਸਤੇ ਸੰਗਤ ਜੀ ਜੁੜ ਬੈਠੇ ਹੋ। ਆਓ ਸਤਿਗੁਰਾਂ ਦੇ ਚਰਨਾਂ ਵਿੱਚ ਧਿਆਨ ਨੂੰ ਜੋੜੀਏ, ਮਨ ਬਿਰਤੀਆਂ ਨੂੰ ਕਰੀਏ ਇਕਾਗਰ ਤੇ ਸਤਿਗੁਰਾਂ ਦੇ ਇਤਿਹਾਸ ਦੀ ਵਿਚਾਰ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੀਏ। ਕੱਲ ਦੀ ਵਿਚਾਰ ਚ ਆਪ ਜੀ ਨੇ ਗੁਰਮੁਖੋ ਸਰਵਣ ਕੀਤਾ ਸੀ ਕਿ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੋ ਕਿ ਜੰਮੂ ਦੇਸ਼ ਦੇ ਵਿੱਚ ਆਏ ਨੇ, ਕਿਸ ਤਰ੍ਹਾਂ ਉਸ ਜੰਮੂ ਦੇਸ਼ ਦਾ ਨਾਮ ਪਿਆ ਉਹ ਸਤਿਗੁਰਾਂ ਨੇ ਦਰਸਾਇਆ ਸੀ। ਇੱਕ ਜਾਮਵੰਤ ਜਾਮਵੰਤ ਦੇ ਨਾਂ ਤੇ ਕਿਸ ਤਰ੍ਹਾਂ ਜੰਮੂ ਦੇਸ਼ ਦਾ ਜਿਹੜਾ ਜੰਮੂ ਨਾਮ ਪਿਆ, ਉਸ ਉਸ ਬਾਰੇ ਸਤਿਗੁਰਾਂ ਨੇ ਦੱਸਿਆ ਹੈ। ਫਿਰ ਸਤਿਗੁਰੂ ਕਹਿਣ ਲੱਗੇ ਨੇ, ਭਾਈ ਉੱਥੋਂ ਦੇ ਲੋਕ ਜਦੋਂ ਸਤਿਗੁਰਾਂ ਨੂੰ ਮਿਲੇ ਨੇ, ਸਤਿਗੁਰਾਂ ਨੇ ਆਖਿਆ ਸਤਨਾਮ ਜਪੀਏ ਲਿਵ ਲਾਈ, ਸੁਣੀਏ ਹਰ ਕੀਰਤ ਗੁਣ ਗਾਈ। ਸਤਨਾਮ ਦਾ ਲਿਵ ਲਾ ਕੇ ਜਾਪ ਕਰੋ, ਹਰੀ ਦਾ ਕੀਰਤਨ ਸੁਣੋ, ਉਹਦੇ ਗੁਣ ਗਾਵੋ, ਸਤ ਸੰਗਤ ਵਿੱਚ ਜਾ ਕੇ ਆਪਣਾ ਸਮਾਂ ਬਤੀਤ ਕਰੋ। ਤੇ ਸਤਿਗੁਰਾਂ ਨੇ ਉਚਾਰਨ ਕੀਤਾ, ਤਉ ਬਾਈਸ ਧਾਰਨ ਹੈ ਰਾਜਾ, ਸਭ ਇਸ ਲੋਕੈ ਪੂਜੇ ਕਾਜਾ। ਤਾਂ ਬਾਈ ਧਾਰ ਰਾਜਾ ਬਣੋਗੇ। ਜਦੋਂ ਤੁਸੀਂ ਸ਼ਬਦ ਦੀ ਕਮਾਈ ਕਰੋਗੇ ਨਾ, ਤਾਂ ਬਾਈ ਧਾਰ ਰਾਜਾ ਬਣੋਗੇ। ਇਸ ਲੋਕਾਈ ਦੇ ਵਿੱਚ ਆਪ ਦੇ ਸਾਰੇ ਕਾਰਜ ਪੂਰੇ ਹੋਣਗੇ, ਪਰਲੋਕ ਵਿੱਚ ਚੰਗੀ ਗਤੀ ਤੁਸੀਂ ਪ੍ਰਾਪਤ ਕਰੋਗੇ, ਅਗਲੇ ਪਿਛਲੇ ਪਾਪ ਜਿਹੜੇ ਤੁਹਾਡੇ ਬਖਸ਼ੇ ਜਾਣਗੇ। ਤੇ ਸਤਿਗੁਰੂ ਜੀ ਦੇ ਬਚਨ ਜਿਹੜੇ ਉੱਥੋਂ ਦੇ ਰਾਜੇ ਨੇ ਜਦੋਂ ਸੁਣੇ ਨੇ, ਬੜੇ ਚੰਗੇ ਲੱਗੇ ਨੇ ਉਹਨੂੰ ਬਚਨ। ਤੇ ਸਤਿਗੁਰੂ ਜੀ ਨੇ ਆਖਿਆ ਕਿ ਉਸੇ ਤਰ੍ਹਾਂ ਹੀ ਉਸਨੇ ਫਿਰ ਰਾਜ ਜਿਹੜਾ ਵਾ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਸੀ, ਤੇ ਉਸੇ ਤਰ੍ਹਾਂ ਹੀ ਉਹਨੇ ਰਾਜ ਜਿਹੜਾ ਕਾਇਮ ਕੀਤਾ। ਕਈ ਦਿਨ ਸਤਿਗੁਰੂ ਜੀ ਉਹਨੂੰ ਉਹ ਆਪਣੇ ਪਾਸ ਸਤਿਗੁਰਾਂ ਨੂੰ ਰੱਖਿਆ ਏ। ਫਿਰ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਧਰਮ ਦ੍ਰਿੜਾਇਆ ਤੇ ਉਪਦੇਸ਼ ਦਿੱਤਾ। ਫਿਰ ਵਿਦਾਇਗੀ ਲੈ ਕੇ ਸਤਿਗੁਰੂ ਜੀ ਅੱਗੇ ਨੂੰ ਰਾਹ ਨੂੰ ਰਾਹ ਵਿੱਚ ਚੱਲ ਪਏ ਨੇ। ਕਿਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਅੱਗੇ ਜਾ ਕੇ ਹੋਰ ਦੁਨੀਆ ਨੂੰ ਤਾਰਨਾ ਕਰਦੇ ਨੇ। ਆਓ ਸਤਿਗੁਰਾਂ ਦੇ ਚਰਨਾਂ 'ਚ ਧਿਆਨ ਨੂੰ ਜੋੜੀਏ, ਗੁਰਮੁਖੋ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਤਿਗੁਰਾਂ ਦਾ ਅਗਲਾ ਇਤਿਹਾਸ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰਨ ਦੀ ਕਿਰਪਾਲਤਾ ਕਰੀਏ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਤਿਨ ਕੇ ਬਿਖੇ ਹੁਤੋ ਜੋ ਨਾਇਕ, ਸੁਤ ਜਨਮਿਓ ਤਿਹ ਘਰ ਸੁਖਦਾਇਕ। ਤੇ ਸੰਤਤ ਪੂਰਬ ਨ ਕੋਈ, ਤਾਂ ਦਿਨ ਅਧਕ ਵਧਾਈ ਹੋਈ। ਗੁਰਮੁਖੋ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਤੋਂ ਵਿਦਾਇਗੀ ਲੈ ਕੇ ਅੱਗੇ ਨੂੰ ਚੱਲ ਪਏ ਨੇ। ਰਾਹ ਦੇ ਵਿੱਚ ਇੱਕ ਗ੍ਰਾਮ ਬਣਜਾਰ ਬਣਜਾਰਨ ਕੇਰਾ, ਤਹਾਂ ਆਏ ਨੇ ਸਕੀਨ ਬਸੇਰਾ। ਇੱਕ ਵਣਜਾਰਿਆਂ ਦਾ ਪਿੰਡ ਜਿਹੜਾ ਏ ਉਹ ਗੁਰਮੁਖੋ ਆਇਆ ਏ। ਰਸਤੇ ਦੇ ਵਿੱਚ ਵਣਜਾਰਿਆਂ ਦਾ ਪਿੰਡ ਆਇਆ ਏ ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉੱਥੇ ਆ ਕੇ ਤੇ ਗੁਰਮੁਖੋ ਠਹਿਰ ਗਏ ਨੇ। ਕਵੀ ਜੀ ਲਿਖਦੇ ਨੇ, ਤਿਨ ਕੇ ਬਿਖੈ ਹੋਤੇ ਜੋ ਨਾਇਕ, ਸੁਤ ਜਨਮਿਓ ਤੇ ਘਰ ਸੁਖਦਾਇਕ। ਕਹਿਣ ਲੱਗੇ ਉਹਨਾਂ ਦਾ ਜਿਹੜਾ ਮੁਖੀਆ ਸੀ ਨਾ ਉਸ ਨਗਰ ਦਾ, ਵਣਜਾਰਿਆਂ ਦੇ ਨਗਰ ਦਾ ਜਿਹੜਾ ਮੁਖੀਆ ਏ, ਉਹਦੇ ਘਰ ਸੁੱਖ ਦੇਣ ਵਾਲਾ ਪੁੱਤਰ ਪੈਦਾ ਹੋਇਆ ਏ, ਪੁੱਤਰ ਨੇ ਜਨਮ ਲਿਆ ਏ। ਤੇ ਸੰਤਤ ਪੂਰਬ ਨਹਿ ਕੋਈ, ਤਾਂ ਦਿਨ ਅਧਕ ਵਧਾਈ ਹੋਈ। ਉਹਦੇ ਪਹਿਲਾਂ ਕੋਈ ਵੀ ਔਲਾਦ ਨਹੀਂ ਸੀ, ਕੋਈ ਪੁੱਤਰ ਨਹੀਂ ਸੀ, ਇਸ ਕਰਕੇ ਉਹਦੇ ਘਰ ਵੱਡੀ ਵਧਾਈ ਬਣੀ ਹੋਈ ਸੀ। ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਬੜੇ ਮੰਗਲ ਹੋ ਰਹੇ ਨੇ।
ਆਨ ਮੁਬਾਰਕ ਮਾਨਵ ਦੇਵਹਿ, ਉਹ ਪ੍ਰਸੰਨਤਾ ਸਭ ਕੀ ਲੇਵਹਿ। ਲੋਕ ਆ ਕੇ ਤੇ ਮੁਬਾਰਕਾਂ ਦੇ ਰਹੇ ਨੇ ਉਹਦੇ ਘਰ ਦੇ ਵਿੱਚ ਗੁਰਮੁਖੋ। ਸਾਰਿਆਂ ਦੀ ਪ੍ਰਸੰਨਤਾ ਆਪਣੇ ਹਿਰਦੇ ਵਿੱਚ ਲੈਂਦਾ ਏ। ਮਿਲ ਕਰ ਦੇਤ ਅਸੀਸ ਵਿਸਾਲਾ, ਡਾਰਤ ਅਲਤਾ ਬਹੁਰ ਗੁਲਾਲਾ। ਕਈ ਮਿਲ ਕੇ ਵੱਡੀਆਂ ਵੱਡੀਆਂ ਅਸੀਸਾਂ ਦਿੰਦੇ ਨੇ, ਰੰਗਦਾਰ ਧੂੜੇ ਅਤੇ ਗੁਲਾਲ ਧੂੜ ਰਹੇ ਨੇ। ਤੇ ਉਪਮਨ ਮੈਂ ਸ਼੍ਰੀ ਗੁਰ ਆਏ, ਬੈਠੇ ਜਹ ਬਹੁ ਬਣ ਭਣਤ ਬਣਾਏ। ਉਥੇ ਇੱਕ ਬਗੀਚੇ ਦੇ ਵਿੱਚ ਇੱਕ ਬਗੀਚੇ ਦੇ ਵਿੱਚ ਸਤਿਗੁਰੂ ਜੀ ਆਏ ਨੇ, ਉਹ ਥਾਂ ਬੈਠ ਗਏ ਨੇ ਜਿੱਥੇ ਲੋਕ ਵਧਾਈਆਂ ਦੇ ਰਹੇ ਨੇ। ਇਸ ਤਰ੍ਹਾਂ ਹਾਸ ਬਿਲਾਸ ਕਰਦਿਆਂ ਸ਼ਾਮ ਹੋ ਗਈ ਹੈ ਗੁਰਮੁਖੋ। ਸਾਰੇ ਲੋਕ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਨੇ। ਨਹਿ ਸ਼ੁੱਧ ਸ਼੍ਰੀ ਨਾਨਕ ਕੀ ਲੀਨੀ, ਮਿਲ ਕਰ ਕਿਸੇ ਨਾ ਬੰਦਨ ਕੀਨੀ। ਕਿਸੇ ਨੇ ਵੀ ਗੁਰਮੁਖੋ ਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਖਬਰ ਸਾਰ ਨਹੀਂ ਲਈ ਕਿ ਸਤਿਗੁਰੂ ਇੱਥੇ ਆਏ ਨੇ। ਕਿਸੇ ਨੇ ਵੀ ਮਿਲ ਕੇ ਸਤਿਗੁਰਾਂ ਨੂੰ ਬੰਦਨਾ ਨਹੀਂ ਕੀਤੀ। ਹੰਕਾਰੀ ਹੰਕਾਰੀ ਹੋ ਕੇ ਹਰਖ ਭਰੇ ਗਰਭਵਤ ਸੋ ਗਵਨੇ, ਨਹਿ ਸਨਮਾਨੇ ਲੱਖ ਗੁਣ ਭਵਨੇ। ਕਿਸੇ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਖਬਰ ਸਾਰ ਨਹੀਂ ਲਈ, ਕਿਸੇ ਨੇ ਵੀ ਮਿਲ ਕੇ ਬੰਦਨਾ ਨਾ ਕੀਤੀ। ਹੰਕਾਰੀ ਹੋ ਕੇ ਹੰਕਾਰ ਦੇ ਨਾਲ ਗੁਰਮੁਖੋ ਭਰ ਗਏ ਸੀ। ਗੁਣਾਂ ਦੇ ਘਰ ਭਾਵ ਗੁਰੂ ਜੀ ਨੂੰ ਵੇਖ ਕੇ ਸਤਿਗੁਰਾਂ ਦਾ ਆਦਰ ਨਹੀਂ ਕੀਤਾ, ਸਤਿਕਾਰ ਨਹੀਂ ਕੀਤਾ, ਕਿਸੇ ਨੇ ਆਦਰ ਨਹੀਂ ਕੀਤਾ। ਕਤਕ ਕਾਲ ਪੀਛੇ ਮਰਦਾਨਾ ਸ੍ਰੀ ਗੁਰੂ ਸੋ ਅਨ ਅਸ ਬਚਨ ਬਖਾਨਾ। ਕਾਫੀ ਸਮੇਂ ਦਾ ਬਾਅਦ ਗੁਰਮੁਖੋ ਭਾਈ ਮਰਦਾਨੇ ਨੇ ਸਤਿਗੁਰੂ ਜੀ ਨੂੰ ਇਹ ਬਚਨ ਆਖੇ, ਕਹਿਣ ਲੱਗੇ, ਖੁਸ਼ੀ ਭਰੇ ਗਰਬਤ ਮਨ ਮੂੜੇ, ਸੁਤ ਜਨਮੇ ਬਹੁ ਮੋਹ ਅਰੂੜੇ। ਕਹਿੰਦੇ ਖੁਸ਼ੀ ਭਰੇ ਬੜੇ ਹੰਕਾਰੀ ਹੋ ਗਏ ਨੇ, ਪੁੱਤਰ ਜੰਮਿਆ ਏ ਤਾਂ ਉਹਦੇ ਮੋਹ ਦੇ ਵਿੱਚ ਹੀ ਫਸ ਗਏ ਨੇ। ਤੁਮਰੋ ਕਛ ਸਨਮਾਨ ਨਾ ਕੀਨਾ, ਭੇਟ ਨਾ ਦੀਨ ਅਤੀਤ ਨਾ ਚੀਨਾ। ਤੁਹਾਡਾ ਉਹਨਾਂ ਨੇ ਰਤਾ ਭਰ ਵੀ ਸਨਮਾਨ ਨਹੀਂ ਕੀਤਾ, ਭੇਟਾ ਦੇਣ ਵਾਸਤੇ ਫਕੀਰ ਨੂੰ ਨਹੀਂ ਪਹਿਚਾਨਿਆ। ਕਰਹਿ ਪਰਸ ਪਰ ਅਧਿਕ ਵਧਾਈ, ਇਹ ਮਤ ਮੰਦ ਰਹੇ ਗਰਬਾਈ। ਲਗਾਤਾਰ ਵਧਾਈਆਂ ਲੈ ਰਿਹਾ ਏ ਤੇ ਮੂਰਖ ਮਤ ਵਾਲਾ ਹੰਕਾਰ ਦੇ ਨਾਲ ਭਰਦਾ ਜਾ ਰਿਹਾ। ਗੁਰੂ ਕਹੈ ਇਹ ਬਾਲ ਜੋ ਜਾਇਓ, ਸੋ ਆਪਣੋ ਰਿਣ ਲੈਨੇ ਆਇਓ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਨੇ, ਇਹ ਬਾਲਕ ਜੋ ਜਨਮਿਆ ਹੈ ਨਾ, ਜਿਹਨੇ ਜਨਮ ਲਿਆ ਏ, ਉਹ ਆਪਣਾ ਕਰਜ਼ਾ ਲੈਣ ਵਾਸਤੇ ਇਸ ਧਰਤੀ ਤੇ ਆਇਆ ਹੈ। ਪੂਰਬ ਜਨਮ ਜਿਤੋ ਇਹ ਪਾਹੀ, ਸੋਲੇ ਭੋਰ ਹੱਥ ਹੇਤ ਮਰ ਜਾਹੀ। ਕਹਿਣ ਲੱਗੇ ਪਿਛਲੇ ਜਨਮ ਦੇ ਵਿੱਚ ਜਿਨ੍ਹਾਂ ਦੇ ਜਿਨ੍ਹਾਂ ਇਹਨਾਂ ਪਾਸੋਂ ਲਿਆ ਸੀ, ਉਹ ਕਰਜ਼ਾ ਲੈਣ ਆਇਆ ਏ। ਉਹਨਾਂ ਲੈ ਕੇ ਤੇ ਸਵੇਰ ਹੁੰਦਿਆਂ ਹੀ ਨਾ, ਇਹ ਜਿਹੜਾ ਪੁੱਤਰ ਦਾ ਜਨਮ ਹੋਇਆ ਏ, ਜਦੋਂ ਸਵੇਰ ਹੋਵੇਗੀ ਇਹ ਮਰ ਜਾਵੇਗਾ। ਸਤਿਗੁਰਾਂ ਨੇ ਐਸੇ ਬਚਨ ਆਖੇ ਨੇ।
ਇਸ ਕੋ ਦੈ ਹੈ ਸੰਕਟ ਭਾਰਾ, ਰੁਦਨ ਕਰਹਿ ਕਲ ਬਾਲ ਹਮਾਰਾ। ਇਹਨੂੰ ਭਾਰੀ ਸੰਕਟ ਦੇਵੇਗਾ, ਵਿਰਲਾਪ ਕਰਨਗੇ ਤੇ ਕਹਿਣਗੇ ਸਾਡਾ ਬਾਲ ਹੈ, ਇਹ ਸਾਡਾ ਬੱਚਾ ਸੀ। ਮੋਹ ਫਾਸ ਮੈਂ ਫਸ ਕਰ ਆਪਾ, ਮਿਲ ਕਰ ਕਰਹਿ ਬਿਲਾਪ ਕਲਾਪਾ। ਗੁਰਮੁਖੋ, ਆਪਣੇ ਆਪੇ ਨੂੰ ਆਪੇ ਨੂੰ ਮੋਹ ਵਿੱਚ, ਮੋਹ ਫਾਸ ਦੇ ਵਿੱਚ ਫਸਾ ਕੇ ਸਾਰੇ ਮਿਲ ਕੇ ਵਰਲਾਪ ਫਿਰ ਕਰਨਗੇ ਕਿ ਸਾਡਾ ਪੁੱਤਰ ਸੀ। ਇਸ ਬਿਧ ਕਹਿ ਕਰਕੇ ਅਨੁਰਾਗਾ, ਉਚਰਿਓ ਸ਼ਬਦ ਗਾਏ ਗੁਣ ਰਾਗਾ। ਮਰਦਾਨੇ ਤਬ ਆਇਸ ਪਾਈ, ਲੈ ਰਬਾਬ ਸੁਰ ਤਾਰ ਬਜਾਈ। ਇਸ ਤਰ੍ਹਾਂ ਕਹਿ ਕੇ ਪ੍ਰੇਮ ਦੇ ਵਿੱਚ ਆ ਗਏ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਦੇ ਸ਼੍ਰੀ ਰਾਗ ਦੇ ਵਿੱਚ ਇੱਕ ਸ਼ਬਦ ਦਾ ਉਚਾਰਨ ਕੀਤਾ ਹੈ। ਮਰਦਾਨੇ ਨੂੰ ਫਿਰ ਆਗਿਆ ਕੀਤੀ ਹੈ ਕਿ ਰਬਾਬ ਲੈ ਕੇ ਰਾਗ ਦੇ ਅਨੁਸਾਰ ਸੁਰ ਵਜਾ, ਰਾਗ ਦੇ ਅਨੁਸਾਰ ਇਹ ਸ਼ਬਦ ਦਾ ਗਾਇਨ ਕਰ। ਤੇ ਕਿਹੜਾ ਸ਼ਬਦ ਸਤਿਗੁਰਾਂ ਨੇ ਗਾਇਨ ਕੀਤਾ? ਸਤਿਗੁਰੂ ਕਹਿਣ ਲੱਗੇ, ਸ਼੍ਰੀ ਰਾਗ ਮਹੱਲਾ ਪਹਿਲਾ, ਪਹਿਰੈ ਘਰ ਪਹਿਲਾ, ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹੁਕਮ ਪਿਆ ਗਰਬਾਸ। ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ, ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੈ, ਉਰਦ ਧਿਆਨ ਲਿਵ ਲਾਗਾ। ਨਾ ਮਰਦਾਦ ਆਇਆ ਕਲ ਭੀਤਰ, ਬਾਹੜ ਜਾਸੀ ਨਾਗਾ। ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੇ ਪਾਸ। ਕਹੋ ਨਾਨਕ ਪ੍ਰਾਣੀ ਪਹਿਲੇ ਪੈਰੈ, ਹੁਕਮ ਪਿਆ ਗਰਬਾਸ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਗੁਰਮੁਖੋ ਸ਼ਬਦ ਜਿਹੜਾ ਇਹ ਉਚਾਰਨ ਕੀਤਾ ਤੇ ਸਤਿਗੁਰੂ ਸਮਝਾਉਣ ਦਾ ਯਤਨ ਕਰਦੇ ਨੇ ਕਿ ਰਾਤ ਦੇ ਪਹਿਲੇ ਪਹਿਰ ਦੇ ਵਿੱਚ ਹੇ ਵਣਜਾਰਿਆ ਮਿੱਤਰਾ, ਪ੍ਰਭੂ ਦੇ ਹੁਕਮ ਦੇ ਨਾਲ ਤੈਨੂੰ ਮਾਂ ਦੇ ਪੇਟ ਵਿੱਚ ਪਾ ਦਿੱਤਾ। ਪੁੱਠੀ ਹੋਈ ਦੇਹ ਦੇ ਨਾਲ ਤੂੰ ਅੰਦਰ ਤਪੱਸਿਆ ਕਰਦਾ ਸੀ, ਆਪਣੇ ਮਾਲਕ ਪਾਸ ਪ੍ਰਾਰਥਨਾ ਕਰਦਾ ਸੀ, ਤੇ ਜਦੋਂ ਇਸ ਧਰਤੀ ਤੇ ਤੂੰ ਆਇਆ, ਤੇਰਾ ਜਨਮ ਹੋਇਆ, ਫਿਰ ਕੀ ਹੋਇਆ? ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਜਦੋਂ ਸਾਰੀ ਰਾਤ ਬੀਤ ਗਈ ਗੁਰਮੁਖੋ, ਫਿਰ ਸਵੇਰ ਹੋਈ ਤਾਂ ਬਾਲਕ ਜਿਹੜਾ ਸੀ ਨਾ, ਜਦੋਂ ਸਤਿਗੁਰਾਂ ਨੇ ਬਚਨ ਕੀਤਾ ਸੀ, ਉਹ ਬਾਲਕ ਜੀ ਦਾ ਜਨਮ ਹੋਇਆ, ਇੱਕ ਦਿਨ ਪਹਿਲਾਂ ਉਹ ਮਰ ਗਿਆ। ਜਿਹੜੇ ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਜਿਹੜੇ ਘਰ ਦੇ ਵਿੱਚ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਉਸੇ ਹੀ ਘਰ ਦੇ ਵਿੱਚ ਚੀਕ ਚਿਹਾੜਾ ਪੈ ਗਿਆ। ਬਹੁਤ ਇਸਤਰੀਆਂ ਇਕੱਠੀਆਂ ਹੋ ਕੇ ਰੋਣ ਲੱਗ ਪਈਆਂ ਨੇ, ਆਪਣੇ ਸਿਰ ਦੇ ਵਾਲ ਪੁੱਟ ਰਹੀਆਂ ਨੇ। ਨਿਕਸੇ ਵਹਿਰ ਬਾਲ ਕੋ ਲੀਨਾ, ਖਿਨ ਕੈ ਧਰਾ ਦਾਬ ਸੋ ਦੀਨਾ। ਕਰੇ ਬਿਰਲਾਪ ਅਨੇਕ ਪ੍ਰਕਾਰਾ, ਬੜਿਓ ਗ੍ਰਾਮ ਮੈਂ ਸੋਗ ਅਪਾਰਾ। ਬਾਲਕ ਨੂੰ ਲੈ ਕੇ ਬਾਹਰ ਨਿਕਲੇ, ਧਰਤੀ ਪੁੱਟ ਕੇ ਉਹਨੂੰ ਦੱਬ ਦਿੱਤਾ ਬਾਲਕ ਨੂੰ। ਅਨੇਕ ਪ੍ਰਕਾਰ ਦੇ ਵਿਲਾਪ ਕਰਦੇ ਨੇ। ਸਾਰੇ ਪਿੰਡ ਨੇ ਵੱਡਾ ਸੋਗ ਮਨਾਇਆ।
ਤਿਨ ਤਿਨ ਬੇਲੋਕ ਬੋਲਿਓ ਮਰਦਾਨਾ, ਪੂਰਬ ਦਿਨ ਕੇ ਹਰਖ ਮਹਾਨਾ। ਅਬ ਹੋਇਓ ਸੁਤ ਸੋਕ ਬਿਸਾਲਾ, ਰੁਦਨ ਕਰਤ ਅਚਰਜ ਗਤ ਗਾਲਾ। ਉਹਨਾਂ ਨੂੰ ਵੇਖ ਕੇ ਭਾਈ ਮਰਦਾਨਾ ਜੀ ਬੋਲੇ ਨੇ। ਪਹਿਲਾਂ ਤਾਂ ਇਹ ਬੜੇ ਖੁਸ਼ ਹੋਏ ਸਨ, ਹੁਣ ਪੁੱਤਰ ਮੋਇਆ ਏ, ਪੁੱਤਰ ਮਰ ਗਿਆ ਏ, ਬੜਾ ਦੁੱਖ ਮਨਾ ਰਹੇ ਨੇ। ਕਾਲ ਦੀ ਗਤੀ ਬੜੀ ਅਚਰਜ ਹੈ। ਮੋਹ ਫਸੇ ਨਰ ਦੁੱਖ ਸੁਖ ਮਾਨਤ, ਕਰਤਾ ਹਰਤਾ ਨਹਿ ਪਹਿਚਾਨਤ। ਮੋਹ ਦੇ ਵਿੱਚ ਫਸੇ ਲੋਕ ਦੁੱਖ ਸੁੱਖ ਮਨਾਉਂਦੇ ਨੇ ਗੁਰਮੁਖੋ, ਸਭ ਕੁਝ ਕਰਨ ਵਾਲੇ ਮਾਰਨ ਵਾਲੇ ਨੂੰ ਨਹੀਂ ਪਹਿਚਾਣਦੇ। ਸੁਣ ਕਰ ਸ੍ਰੀ ਗੁਰ ਪਰਮ ਉਦਾਰਾ, ਤਿਹ ਛਿਨ ਏਕ ਸ਼ਲੋਕ ਉਚਾਰਾ। ਇਹ ਸੁਣ ਕੇ ਪਰਮ ਕਿਰਪਾਲੂ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਸ਼ਲੋਕ ਦਾ ਉਚਾਰਨ ਕੀਤਾ। ਸਤਿਗੁਰੂ ਕਹਿਣ ਲੱਗੇ ਨੇ, ਜਿਤ ਮੋਹਿ ਮਿਲੈ ਮੁਬਾਰਕੀ, ਲੱਖ ਲੱਖ ਮਿਲਨ ਅਸੀਸ। ਸੇ ਮੁਖ ਰੋਂਦੇ ਡਿਠ ਮੈਂ, ਮਿਲ ਮਿਲ ਪਿਟਨ ਸੀਸ। ਸਤਿਗੁਰੂ ਕਹਿੰਦੇ ਨੇ, ਜਿਸ ਮੁਖ ਨੂੰ ਲੱਖ ਲੱਖ ਮੁਬਾਰਕਾਂ ਤੇ ਅਸੀਸਾਂ ਮਿਲਦੀਆਂ ਸਨ, ਉਹ ਮੁਖ ਮੈਂ ਰੋਂਦੇ ਵੇਖੇ ਨੇ ਜਿਹੜੇ ਫਿਰ ਜਿਹੜੇ ਫਿਰ ਮਿਲ ਕੇ ਤੇ ਸਿਰ ਪਿੱਟਦੇ ਨੇ। ਇਸ ਪ੍ਰਕਾਰ ਕਹਿ ਕੇ ਜਗ ਸਾਈਆਂ ਥਾਨ ਗਮਨੇ ਮਨ ਭਾਈ। ਇਸ ਪ੍ਰਕਾਰ ਕਹਿ ਕੇ ਜਗਤ ਦੇ ਸੁਆਮੀ ਭਾਵ ਸਤਿਗੁਰ ਜੀ ਹੋਰ ਮਨ ਭਾਉਂਦੇ ਸਥਾਨ ਵੱਲ ਹੁਣ ਚੱਲ ਪਏ ਨੇ ਤੇ ਅਨੇਕਾਂ ਮਨੁੱਖਾਂ ਦਾ ਉਧਾਰ ਕਰਨ ਅਤੇ ਜਗਤ ਦੇ ਪਖੰਡ ਨੂੰ ਦੂਰ ਕਰਨ ਵਾਸਤੇ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇਸ ਧਰਤੀ ਦੇ ਉੱਤੇ ਗੁਰਮੁਖੋ ਵਿਚਰ ਰਹੇ ਨੇ।